ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਹਾਂਜੀ ਬਾਈ, ਸੰਦ ਲੱਗੇ ਮੈਂ ਧੋਣ। ਮੋਟਰਸਾਈਕਲ ਵੀ ਆਪਾਂ ਨੇ ਇੱਕ ਦਿਨ ਪਹਿਲਾਂ ਧੋਤਾ ਸੀ, ਮੀਂਹ ਪੈਣ ਨਾਲ ਦੁਬਾਰੋਂ ਥੋੜ੍ਹਾ ਜਿਹਾ ਹੋ ਗਿਆ ਜੀ, ਫੇਰ ਧੋਤਾ। ਸਕੂਟਰੀ ਧੋਤੀ ਤੀ ਤੇ ਗੱਡੀ ਵੀ ਧੋ ਕੇ ਖੜ੍ਹਾਤੀ ਤੀ ਆਪਾਂ ਨੇ। ਤੇ ਆਪਾਂ ਨੇ ਆਹ ਇਹਦਾ ਬਾਈ ਬਹੁਤ ਫਾਇਦਾ, ਬਹੁਤ ਝੱਗ ਠਾਲਦਾ। ਇੱਕ ਵਾਰ ਹੱਥ ਦੇ ਸ਼ੈਂਪੂ ਦੀ ਪੁੜੀ ਪਾ ਕੇ ਫਿਰ ਮੁੜ ਕੇ ਇੱਕ ਚੀਜ਼ ਪੂਰੀ ਧਵਾ ਦਿੰਦਾ, ਲਾਉਣ ਦੀ ਲੋੜ ਨਹੀਂ ਹੈਗੀ। ਤੇ ਬਾਕੀ ਲੱਗੇ ਵੇ ਆ ਜੀ, ਬਾਕੀ ਸਾਰੇ ਸੰਦ ਆਪਾਂ ਨੇ ਧੋ ਤੇ, ਮਸ਼ੀਨਾਂ ਦੀ ਆਪਾਂ ਯਾਰ ਰਿਪੇਅਰ ਕਰੀਆਂ ਦੀਆਂ ਧੋਤੀਆਂ ਤੀਆਂ। ਇਹ ਵੀ ਆਪਾਂ ਨੇ ਇੱਕ ਦਿਨ ਫੇਰ ਲੈ ਕੇ ਜਾਣੀਆਂ ਦੁਬਾਰੋਂ ਸੌਲੀ। ਇਹਦੇ ਵੀ ਐਲੀਵੇਟਰ ਜੇ ਲਵਾਉਣੇ ਨੇ, ਤੁਹਾਨੂੰ ਦਿਖਾਵਾਂਗੇ। ਇਹ ਤੇ ਦੁਬਾਰੋਂ ਪਾਣੀ ਮਾਰ ਦਾਂਗੇ। ਤੇ ਤਾਰੀ ਲੱਗਿਆ ਹੋਇਆ ਧੋਣ। ਕੰਮ ਆਪਣਾ ਕੱਲ੍ਹ ਨਿਬੜ ਗਿਆ ਜੀ, ਬੈਲ ਆਪਾਂ ਖੋਲ੍ਹ ਤੇ ਮੋਟਰਸਾਈਕਲ ਧੋਤਾ, ਅੱਜ ਟਰੈਕਟਰ ਧੋਤਾ। ਸਾਰੀ ਮਸ਼ੀਨ ਤੇ ਵੀ ਪਾਣੀ ਮਾਰ ਲਾਂਗੇ ਜਦੋਂ ਦੁਬਾਰੋਂ ਲੈ ਕੇ ਆਵਾਂਗੇ, ਹਨਾ?
ਹਾਂ।
ਹੈਂ, ਧੋ ਕੇ ਲੈ ਕੇ ਚੱਲਾਂਗੇ। ਜਿੱਦਣ ਉਦਣ ਤੇਲ ਵਾਲਾ ਪਾਇਪ ਪਾੜ ਗਏ ਬਾਈ, ਜਿੱਦਣ ਸੌਲੀ ਤੋਂ ਆਇਆ ਸੀ ਲੈ ਕੇ, ਤੇਲ ਡੁੱਲ ਗਿਆ ਜੀ। ਇਹਦੇ ਉੱਪਰ ਵੀ ਪਾਣੀ ਮਾਰ ਕੇ ਲੈ ਕੇ ਚੱਲਾਂਗੇ ਜਾਂ ਜਾਵਾਂਗੇ। ਤੇ ਬਾਕੀ ਕਈ ਸੰਦ ਤਾਂ ਮੈਂ ਪਹਿਲਾਂ ਧੋਤੇ ਤੇ ਅੱਜ ਆਪਾਂ ਨੇ ਟਰੈਕਟਰ ਤੇ ਮੋਟਰਸਾਈਕਲ ਤੇ ਹਲ ਧੋਤੇ ਨੇ। ਹਲਾਂ ਦਾ ਵੀ ਨਵੇਂ ਲੈਤੇ ਤੇ ਦੇਖੋ ਬਾਈ, ਕਰੋ ਚੈੱਕ। ਅਗਲਾ ਦੇਣ ਵੇਲੇ ਕੁਛ ਹੋਰ ਹੁੰਦਾ। ਪ੍ਰਾਈਮਰ ਨਹੀਂ ਮਾਰਿਆ, ਪ੍ਰਾਈਮਰ ਤੋਂ ਬਿਨਾਂ ਹੀ ਰੰਗ ਕਰਿਆ, ਲੈ ਵੀ ਗਿਆ ਰੰਗ। ਮਾੜੇ ਮਾੜੇ ਪ੍ਰੈਸ਼ਰ ਨਾਲੇ ਲੈ ਗਿਆ ਰੰਗ। ਆਹ ਤਾਂ ਚੱਲ ਹੇਠਾਂ ਚੱਲਦੀ ਦੀ ਗਾਹਣ 'ਚ, ਤੇ ਇਹ ਵੀ ਆਪਾਂ ਅੱਜ ਚਮਕਾ ਤੇ। ਤੇ ਅੱਜ ਆਪਾਂ ਨੇ ਚਾਚਾ ਚਲਾਉਂਦਾ ਗੱਡੀ ਗੋਲਡਨ ਹੀਰੇ ਦੀ, ਇਹਦਾ ਹੁਣ ਲਾ ਕੇ ਆਇਆ ਗੇੜਾ। ਰੂਟਾਵੇਟਰ ਧੋਤਾ ਤੀ ਤੇ ਆਪਾਂ ਨੇ ਆਹ ਕੰਜਾ ਜਿਹਾ ਵੀ ਧੋਤਾ ਤੀ, ਹੈਰੋਂ ਵੀ ਧੋ ਧੋ ਕੇ ਲਾਤੀ ਟਿਕਾਣੇ ਤੇ ਆਪਾਂ ਨੇ। ਤੇ ਵੱਟਾਂ ਪਾਉਣਾ ਜਿੰਦਾ, ਸਾਰੀਆਂ ਚੀਜ਼ਾਂ ਧੋਤੀਆਂ ਗਈਆਂ ਤਕਰੀਬਨ। ਅੱਜ ਹੋਇਆ ਵਿਹਲੇ। ਤੇ ਬਾਕੀ ਟਰਾਲੀਆਂ ਆਪਾਂ ਤੂੜੀ ਤੋਂ ਆਉਣ ਤੋਂ ਪਹਿਲਾਂ ਹੀ ਧੋਤੀਆਂ ਦੀਆਂ ਦੋਏ। ਤੇ ਬਾਕੀ ਅੱਜ ਦੇਖਦੇ ਹਾਂ ਉਹਨੂੰ ਸ਼ਾਇਦ ਗਲੀਸ ਕਰੀਏ ਚੱਕੇ ਪੱਟ ਕੇ, ਪੁੱਛਦੇ ਹਾਂ ਤਾਰੀ ਨੂੰ ਵੀ ਕੀ ਕਹਿੰਦਾ, ਕਰੂ ਕਿ ਨਹੀਂ ਕਰੂ। ਫੇਰ ਤਾਂ ਉਹਨੂੰ ਨਾਭੇ ਤੋਂ ਸਮਾਨ ਲਿਆ ਦਾਂਗੇ, ਸੀਲ ਸੂਲ ਕੋਈ ਜਿਹੜਾ ਕੋਈ ਗਲੀਸ ਗਲੂਸ ਹੋਊਗਾ। ਤੇ ਆਹ ਕਾਟਰ ਆਪਾਂ ਨੇ ਤੂੜੀ ਤੋਂ ਤਰਪਾਲ ਲਾਹੀ ਤੀ, ਵਿਹਲੀ ਹੋ ਗਈ ਤੇ ਉਹ ਵੀ ਢੱਕ ਤੇ ਦੋਏ। ਫਾਈਨਲੀ ਕੰਮ ਨਿਬੜ ਗਿਆ। ਤੇ ਹਾਂ,
ਮਾਰੀਆਂ ਬੈਟਰੀਆਂ ਕੱਢਦਾ ਬਾਹਰ।
ਕੀ ਕਰਨਾ?
ਬੈਟਰੀਆਂ ਤੇ ਪਾਣੀ ਮਾਰਨ ਵਾਲਾ ਦੂਜਾ।
ਚੱਲ ਕੱਢ ਦੇਣਾ। ਬੈਟਰੀਆਂ ਦੂਈ ਮਸ਼ੀਨ ਦੀਆਂ ਪਈਆਂ ਨੇ ਜੀ। ਤਾਰੀ ਕਹਿੰਦਾ ਇਹ ਵੀ ਕਰਦੇ ਥੋੜ੍ਹੀਆਂ ਜਿਹੀਆਂ ਬਾਹਰ, ਇਹਨਾਂ ਦੀ ਪਾਣੀ ਮਾਰ ਦਈਏ। ਕੱਢਦੇ ਹਾਂ ਬਾਹਰ। ਤੇ ਚੱਲ ਰਿਹਾ ਆਪਣਾ ਜੁਗਾੜ, ਵਧੀਆ ਚੱਲਦਾ ਜੀ। ਪ੍ਰੈਸ਼ਰ ਬਹੁਤ ਆ।
ਲਓ ਜੀ, ਟਰੈਕਟਰ ਆਪਾਂ ਨੇ ਧੋ ਧੂ ਕੇ ਇਹਨੂੰ ਪਾਲਸ ਮਾਰਤੀ। ਦੇਖੋ ਹੁਣ ਆ ਗਈ ਪੂਰੀ ਸਫਾਈ। ਤੇ ਬਾਕੀ ਆਪਾਂ ਨੇ ਆਹ ਡੀਪਰ ਇੱਕ ਦੋ ਹਿੱਲਦੇ ਨੇ, ਨਵੇਂ ਲਵਾਉਣੇ ਨੇ। ਤੇ ਇੱਕ ਆਪਾਂ ਇਹਨੂੰ ਏਜੰਸੀ 'ਚ ਲੈ ਕੇ ਚੱਲਾਂਗੇ। ਆਹ ਹਿੱਲਦਾ, ਇੱਕ ਮੂਹਰਲਾ ਹਿੱਲਦਾ। ਤੇ ਮੂਹਰਲੇ ਚੱਕਿਆਂ ਨੂੰ ਗਲੀਸ ਤੇ ਨਾਲੇ ਹੋਰ ਜਿੱਥੇ ਜਿੱਥੇ ਗਲੀਸ ਆਉਂਦਾ ਉਹ ਕਰਾ ਕੇ ਲਿਆਵਾਂਗੇ। ਗੋਡਿਆਂ ਨੂੰ ਤਾਂ ਇੱਕ ਨਹੀਂ ਵੱਜ ਜਾਣਾ ਉਰੋਂ ਨੀਵਲ ਰਾਹੀਂ। ਤੇ ਚੱਕੇ ਆਪਾਂ ਇਸ ਵਾਰ ਖੋਲ ਕੇ ਕਰਾਵਾਂਗੇ ਗਲੀਸ। ਦੇਖਾਂਗੇ, ਇੱਕ ਦੋ ਦਿਨ ਨੂੰ ਟਾਈਮ ਲੱਗਿਆ ਏਜੰਸੀ 'ਚ ਲੈ ਕੇ ਚੱਲਾਂਗੇ ਇਹਨੂੰ ਟਰੈਕਟਰ ਨੂੰ।